ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur 18 ਤੇ। ਟਾਈਮ ਹੋ ਗਿਆ 9:20। ਵਲੌਗ ਆਪਾਂ ਸ਼ੁਰੂ ਨਹੀਂ ਕੀਤਾ ਸੀ ਕਿਉਂਕਿ ਆਪਾਂ ਨੂੰ ਕੰਮ ਕਰਨ ਬੈਠਣੀ ਸੀਗੀ ਜਿਹੜੀ ਕਾਹਲੀ ਸੀਗੀ। ਤੇ ਅੱਜ ਦਿਲ ਖੁਸ਼ ਦੀ ਲੁੱਕ ਚੈੱਕ ਕਰੋ। ਲੈ, ਸਾਡੇ ਵਲੌਗ 'ਚ ਬੜੀ ਲੁੱਕ ਦਿਖਾਉਂਦਾ ਹੈ। ਅੰਦਰ ਖੜਾ ਦੇਖੀ, ਲੈ ਆਕੜ ਆਕੜ ਤੁਰਦਾ ਰੋਲਦੂ ਤਾਂ ਇਹਨੂੰ। ਬਦਲਤਾ ਫੈਸ਼ਨ ਦੇਖਦਾ ਸਹੀ, ਮੈਂ ਹੀ ਬਦਲਾਇਆ। ਮੈਚਿੰਗ ਕਰਨ ਲੱਗੇ ਨੇ। ਮੈਨੂੰ ਆਖਿਆ ਤੂੰ ਬਲੈਕ, ਇਹ ਕਹਿੰਦੇ ਨਵੇਂ ਬੂਟ ਪਾ ਲਾ।
ਬੂਟ ਮੈਂ ਤਾਂ ਪਾਏ ਆ।
ਹਾਂਜੀ।
ਵੀ ਨਾ ਇਹ ਬੂਟ ਹੈਗੇ ਆ ਨਾ ਵੀ ਫਿੱਟ ਫਿੱਟ ਆ।
ਅੱਛਾ।
ਸ਼ੇਪ ਲੈ ਲੈਣਗੇ।
ਹਾਂ।
ਅੱਜ ਪਾ ਲਏ ਉਹਨਾਂ।
ਇਹ ਕਹਿੰਦਾ ਮੈਂ ਬੂਟ ਪਾ ਲਾਂ, ਮੈਂ ਕਿਹਾ ਬੂਟ ਨਾਲ ਤੂੰ ਸ਼ਰਟ ਵੀ ਚੇਂਜ ਕਰ ਲਾ।
ਸੋਹਣੇ ਬੂਟ।
ਹਰੇਕ ਨੂੰ ਕਹਿੰਦਾ ਥੱਲੇ ਹੱਥ ਲਾ ਕੇ ਦੇਖ ਬੂਟ ਦੇ ਥੱਲੇ। ਤੇ ਆਹ ਦੇਖੋ ਅੰਦਰ, ਸਤਿ ਸ੍ਰੀ ਅਕਾਲ। ਦੀਦੀ ਜੀ ਵੀ ਚੱਲੇ ਆਪਣੇ ਨਾਲ ਤੇ ਤਾਜਵਤਨ ਨੂੰ ਬਾਏ ਕਰਿਆ ਅੱਗੇ ਤੇ ਫਿਰ ਆਪਾਂ ਕਰਦੇ ਹਾਂ ਅੱਗੇ ਵਲੌਗ ਨੂੰ ਕੰਟੀਨਿਊ। ਹਾਂਜੀ, ਕਈ ਭੂਤ ਪਿੰਨੇ ਲਾਏ ਜਿਹੜੇ ਉਹ ਵੇਖੇ ਨਹੀਂ।
ਹਵਾ ਇਕੱਠੀ ਕਰੀ ਜਾਂਦਾ ਸੀ।
ਤਾਜਵਤਨ ਪੁੱਤੂ, ਕਾਕੇ ਨੂੰ ਲੈ ਕੇ ਆਉਣੇ ਅੱਜ ਆ ਤੇਰੇ ਭੂਆ ਨੂੰ, ਤੇਰੇ ਚਾਚੇ ਨੂੰ। ਹੈਂ ਤਾਜੂ, ਤੇਰੀ ਭੂਆ ਨੂੰ, ਤੇਰੇ ਚਾਚੇ ਨੂੰ ਲੈ ਕੇ ਆਉਣੇ ਆ। ਓਏ ਹੋਏ ਓਏ ਹੋਏ।
ਨਿੱਕੀ ਜਿਹੀ ਬਾਛੀ ਲੈ।
ਬਾਛੀ ਆ ਗਈ, ਬਾਛੀ।
ਨਿੱਕੀ ਜਿਹੀ ਬਾਛੀ ਲੈਤੀ ਹੈ।
ਓਏ ਬਾਛੀ ਆ ਗਈ ਸੀ। ਗੁੱਗੂ।
ਨੋਣੀ।
ਗੁੱਗੂ ਪੁੱਤ, ਅੱਜ ਫੇਰ ਚੱਲੀਆਂ ਭੂਆ ਭਾਗੀਆਂ ਤੈਨੂੰ ਛੱਡ ਕੇ, ਪਰ ਅੱਜ ਜਵਾਕ ਨਵੇਂ ਲੈ ਕੇ ਆਉਣੇ ਆਪਾਂ ਤੇਰੇ ਨਾਲ ਖੜਾਉਣ ਨੂੰ। ਉਹ ਵੀ ਤਰਸੇ ਪਏ ਆ ਤਾਜਵਤਨ ਨਾਲ ਖੇਡਣ ਨੂੰ।
ਕਾਕੀ।
ਪਰਾਂ ਮੂੰਹ ਕਰਕੇ ਪੈ ਗਈ।
ਕਹਿੰਦੀ ਬੁਲਾਣਾ ਮੈਨੂੰ ਭੂਆ।
ਕਹਿੰਦੀ ਕੀ ਆ?
ਕੋਈ ਤਾਂ ਤੇ ਹੁਣ ਸਿੱਧੀ ਪੈਣ ਲੱਗ ਗਈ ਇਹਦੀ।
ਬੁਲਾਇਆ ਗਈ ਤੁਹਾਨੂੰ ਮੈਂ। ਉਹ ਡਾਈਪਰ ਕਰਕੇ ਪਜਾਮੀ ਇੱਧਰ ਉੱਧਰ ਹੋ ਜਾਂਦੀ ਹੈ ਤੇ ਕਮੈਂਟ ਨਾ ਕਰੋ ਵਿਚਾਰੀ ਦੀ ਪਜਾਮੀ ਕਿੱਧਰ ਜਾਂਦੀ ਆ।
ਇਹ ਸਿੱਧੀ ਪੈਣ ਲੱਗ ਗਈ, ਅੱਗੇ ਪੈਂਦੀ ਨਹੀਂ ਸੀਗੀ।
ਹੈ?
ਉਹਨੇ ਮੈਂ ਕਿਹਾ ਸਿੱਧੀ ਪੈਣ ਲੱਗ ਗਈ, ਅੱਗੇ ਪੈਂਦੀ ਨਹੀਂ ਸੀਗੀ।
ਦੇਖੋ ਯਾਰ, ਉਹਨੇ ਤਾਂ ਪਰਾਂ ਮੂੰਹ ਕਰ ਲਿਆ। ਹੁਣ ਚੱਲੇ।
ਮੈਂ ਐਵੇਂ ਗਰਮੀ ਤੁਰੀ ਫਿਰਾਂ।
ਆ ਦੇਖੀ ਕਿਵੇਂ ਪਸੀਨਾ ਆਇਆ ਕਿ ਕੀ ਕੀਤਾ ਹੈ?
ਪਸੀਨਾ, ਅੱਗ ਬਹੁਤ ਆ।
ਚਲੋ।
ਚਲੋ ਬਈ, ਚੱਲੀਏ ਹੁਣ ਆਪਾਂ।
ਚੱਲੋ ਤਾਜਵਤਨ।
ਐ ਨਹੀਂ ਆਂਦਾ ਤਾਜੂ। ਸਤਿ ਸ਼੍ਰੀ ਅਕਾਲ। ਲਓ ਜੀ, ਪਹੁੰਚ ਗਏ। ਇਹ ਹੈਲੋ। ਹੈਲੋ ਕਰੀ, ਹੈਲੋ। ਉਹਨੇ ਜਾ ਕੇ ਜਨਤਾ ਹੀ ਵਾਲੀ ਆ ਗਈ, ਕਿਉਂਕਿ ਜਨਤਾ ਘਰੇ ਹੀ ਬਹੁਤ ਸੀਗੀ। ਹੋਰ ਆ ਗਈ। ਗੁਰਨਿਵਾਜ ਤੇਰਾ ਨਾਮ ਬਈ? ਹੈਂ?
ਡਰ ਗਿਆ, ਡਰ ਗਿਆ।
ਹੈਂ, ਕੀ ਤੂੰ ਤੈਥੋਂ ਡਰ ਗਿਆ?
ਨਾ, ਤੁਹਾਡੇ ਤੋਂ ਕਹਿੰਦੇ।
ਸਾਡੇ ਤੋਂ ਕਾਹਤੋਂ ਡਰਨਾ ਸੀ? ਅਸੀਂ ਕਿਹੜਾ ਡਾਂਗਾਂ ਲੈ ਕੇ ਆਏ ਆ?
ਚਾਚੂ ਜੀ ਤੋਂ ਵੀ ਡਰਦਾ ਹੈਗਾ।
ਅੱਛਾ, ਸਿਰ ਸੁਰ ਤਾਂ ਵਾਹਿਆ ਨਹੀਂ। ਵਾਹ ਲਓ ਛੇਤੀ ਛੇਤੀ।
ਮੁੜਨਾ ਵਾ ਦਵਾ ਦਵ, ਚਲੋ।
ਆਈਂ ਲੈ ਜਾਵਾਂਗੇ ਅਸੀਂ।
ਚੱਲ।
ਹੋ ਜਾ, ਹੋ ਜਾ ਤਿਆਰ, ਹੱਸੀ ਜਾਂਦੇ ਆ।
ਇਹਨੇ ਘਰੇ ਜਾਣਾ ਆ, ਛੱਡ।
ਹੈਂ, ਘਰੇ ਜਾਣਾ ਬਾਈ?
ਉਹ ਗੱਪ ਮਾਰੀ ਜਾਂਦਾ।
ਹੈਂ, ਡਾਕਾ ਤੋਂ ਗਿਆ, ਕੁਛ ਨਹੀਂ ਕਹਿੰਦੇ ਤੈਨੂੰ।
ਨਹੀਂ, ਗੱਪ ਮਾਰੀ ਜਾਂਦਾ।
ਹੈਂ, ਕਿਉਂ?
ਠੰਡਾ ਵੀ ਕਰ ਕਰਿਆ ਕਮਰਾ ਠੰਡਾ।
ਉਹ ਹੁਣ ਬੰਦ ਕਰਤਾ ਸੀ।
ਉਹ ਜਾ ਤੇਰੇ, ਏਸੀ ਚਲਾ ਕੇ ਰੱਖਣਾ ਸੀ ਉਹ ਤਾਂ
ਜਦੋਂ ਅਸੀਂ ਆਉਣਾ ਸੀ ਉਦੋਂ ਬੰਦ ਕਰਤਾ।
ਲੈਟ
ਹੈ ਬਿੱਲ ਵਾਲਾ ਆਊ।
ਕਹਿੰਦੇ।
ਓਏ,
ਕਿਵੇਂ ਖਿੱਚੀ ਜਾਂਦੇ ਆ ਉਹਨੂੰ। ਏਸੀ ਲਵਾਇਆ ਭੂਆ ਕਹਿੰਦੇ ਦਿਲ ਕੇ, ਉਹ ਦੇਖ ਭੱਜੇ ਜਾਂਦੇ ਉਹਨੂੰ ਲੈ ਕੇ।
ਗੱਪ ਮਾਰਦਾ।
ਡਰ ਗਿਆ ਨਾ।
ਡਰੀ ਕਿਹਦਾ ਕਿਹਦਾ ਡਰ ਲੱਗਦਾ?
ਆ ਜਾ, ਆ ਚੱਲ ਗਏ ਆਪਾਂ, ਏਸੀ ਚੱਲਦੇ ਆ।
ਤਾਜੂ ਦੇ ਬਾਅਦ ਡਰ ਲੱਗਦਾ।
ਕੀ ਬੀਬੀ?
ਦੀਦੀ, ਤਾਜੂ ਨੂੰ।
ਠੀਕ ਹੈ, ਠੀਕ ਹੈ ਬੀਬੀ ਸਾਰੇ, ਤੁਸੀਂ ਦੱਸੋ ਠੀਕ ਆ?
ਭੂਆ ਕੀ?
ਸਹੀ ਗੱਲ ਆ।
ਆ ਵੀ ਤਾਜੂ ਦੀ ਭੂਆ, ਆ ਵੀ ਤਾਜੂ ਦੀ ਭੂਆ।
ਹੈਂ?
ਕਹਿੰਦੀ ਆ ਤਾਜੂ ਦੀ ਭੂਆ, ਮੈਂ ਕਿਹਾ ਆ ਵੀ ਤਾਜੂ ਦੀ ਭੂਆ।
ਹਾਂ, ਆ ਵੀ ਤਾਜੂ ਦੀ ਭੂਆ, ਆ ਵੀ ਤਾਜੂ ਦੀ ਭੂਆ।
ਨਹੀਂ, ਇਹ ਤਾਜੂ ਨੂੰ ਦੇਖਿਆ ਹੈਗਾ ਇਹ।
ਹੈਂ?
ਤਾਜੂ ਨੂੰ ਜਾਣਦਾ ਇਹ।
ਜਾਣਦਾ ਤਾਜੂ ਨੂੰ?
ਘਰੇ ਜਾਣਾ ਵਿਚਾਰਾ ਰੋਈ ਲੱਗ ਗਿਆ।
ਰਵਾਈ ਦਿੱਤਾ ਜਵਾਕ।
ਲੱਗ ਗਿਆ।
ਬਈ ਨੂਰ ਕਾਹਤੋਂ ਨਹੀਂ ਆਂਦੀ?
ਉਹ ਉਹਦੀਆਂ ਕਲਾਸਾਂ।
ਉਹ ਜਾ ਤੇਰੇ ਮੇਰੇ ਨੂੰ ਪੜ੍ਹ ਆਪੇ ਲੱਗ ਜਾਣਾ ਕਿਤੇ ਨਾ ਕਿਤੇ ਨੇ।
ਕਾ ਮੇਰੇ ਨੂੰ ਬੜੇ ਆਪੇ ਕਿਤੇ ਕਿਤੇ ਲੱਗ ਜਾਣਾ। ਹਾਂਜੀ ਦੀਦੀ, ਤੁਸੀਂ ਨਾਨਕੇ ਕਿਉਂ ਨਹੀਂ ਜਾ ਰਹੇ ਇਸ ਵਾਰ?
ਕਲਾਸਾਂ ਨਹੀਂ ਮੇਰੀਆਂ।
ਤੇ ਕਲਾਸਾਂ ਉੱਥੇ ਜਾ ਕੇ ਕਿਹੜਾ ਲੱਗਣਾ? ਇਹਨੂੰ ਤਿਆਰ ਹੋ ਜਾ, ਮੈਂ ਤੈਨੂੰ ਦੱਸਤਾ।
ਅਸੀਂ ਕਿਹੜਾ ਤੇਰੇ ਕਾਪੀਆਂ ਪਾੜਦੇ।
ਹਾਂ, ਅਸੀਂ ਕਿਹੜਾ ਪੜ੍ਹੇ ਨਹੀਂ ਜਾਇਆ ਕਹਿਣਾ ਤੇ ਸਾਨੂੰ ਤਾਂ ਤੁਸੀਂ ਵੀ ਸਮਝ ਰੱਖਿਆ ਲੜਾਇਆ ਕੋ।
ਮੁੜ ਕੇ ਕਰਾਉਂਦੇ ਨਹੀਂ ਬਾਅਦ ਚੋਂ।
ਨਹੀਂ ਨਹੀਂ, ਫਿਰ ਉੱਥੇ ਲਾ ਲਈ ਕਲਾਸਾਂ ਮਾਮੀ ਦੇ ਫੋਨ ਤੇ।
ਲੱਗਦੀਆਂ ਲੱਗਦੀਆਂ ਨਹੀਂ ਦੀਦੀ ਉਹ।
ਕਿਉਂ?
ਉਹ ਐਪ 'ਚ ਹੀ ਲੱਗਦੀ ਹੈ।
ਤੂੰ ਐਪ ਇੰਸਟਾਲ ਨਾ ਹੋਊਗਾ ਆਪਣੇ?
ਨਹੀਂ, ਉਹਦੇ 'ਚ ਉਹ ਸਬਸਕ੍ਰਿਪਸ਼ਨ ਉਹਦੇ ਤੇ ਹੈ।
ਐਪ ਤਾਂ ਆਪਣੇ ਇੰਨੇ ਫੋਨ
ਤੇ ਸਬਸਕ੍ਰਿਪਸ਼ਨ ਨਵੀਂ ਮਿਲ ਜਾਂਦੀ ਹੁੰਦੀ ਆ।
ਸਬਸਕ੍ਰਿਪਸ਼ਨ ਤਾਂ ਕਿਸੇ ਤੇ ਮਰਜ਼ੀ ਐਡ ਕਰ ਸਕਦੇ ਆਪਾਂ।
ਹਾਂ।
ਉੱਥੇ ਨਾਲੇ ਮੇਰਾ ਪੜਨ ਨੂੰ ਜੀ ਨਹੀਂ ਕਰਨਾ।
ਮੇਨ ਦਾ ਕਾਰਨ ਦੱਸਿਆ ਕਰੂਗਾ।
ਆਓ ਇੱਕ ਬੇਟਾ।
ਬੀਜੀ ਜੂੜਾ ਕਰ ਲਓ ਜੇ ਜਾਣਾ ਤਾਂ।
ਓ ਯਾਰ ਓਏ, ਤੇ ਆਪਣਾ ਚਲਣਾ ਕੀ ਆ?
ਹੈਂ? ਕਾ ਚੱਲ ਆਇਆ ਹੁੰਦੀ ਤੇਰੀ ਮੰਮੀ ਨੂੰ।
ਓਏ ਨੂਰ, 10-15 ਮਿੰਟ ਮੈਨੂੰ ਚੱਪਲਾਂ ਲਿਆ ਕੇ ਦੇ ਤੇਰੇ ਡੈਡੀ ਦੀਆਂ।
ਲੈ ਲੈ ਚੱਪਲਾਂ ਮਾਰ ਦੇ ਉਹਨੇ ਸਿਰ ਤੇ।
ਨਵੇਂ ਬੂਟ
ਸਿਰ ਚ ਮਾਰਾਂ ਤੇਰੇ।
ਇਹਦੇ ਲਾ ਦਿਲ ਕੋ ਯਾਰ,
ਉਹ ਬੋਲਣ ਦਾ ਤੈਨੂੰ
ਇਹਦੀਆਂ ਲਾ ਕੇ ਇਹਦੇ ਮਾਰ।
ਦਿਲ ਕੋਈ ਦੇਖ।
ਘੱਟ ਹਿਸਾਬ ਆ ਹਜੇ।
ਹਾਂ, ਘੱਟ ਹਿਸਾਬ ਆ ਤੈਨੂੰ ਬੋਲਣ ਦਾ ਨਾ। ਚੱਲ ਕੋਈ ਨਹੀਂ, ਨਿੱਕਾ ਤੈਨੂੰ ਤਾਂ ਮਾਫ ਕਰ ਦੇਣਾ, ਜਦੋਂ ਵੱਡਾ ਹੋ ਗਿਆ ਫਿਰ ਤੇਰੇ ਪਿਆ ਵੀ ਕਰਨਗਾ।
ਨਹੀਂ ਤਾਂ ਜੜ ਵੀ ਦਿਆ ਕਰਾਂਗੇ।
ਮੇਰੀ ਗੱਲ ਸੁਣੀ, ਤੇਰਾ ਵਿਚਾਰਾ ਨਵੇਂ ਬੂਟ ਪਾ ਕੇ ਆਇਆ ਸੀ ਤੇ ਨਵੇਂ ਬੂਟਾਂ 'ਚ ਬਹੁਤ ਜ਼ਿਆਦਾ
ਉਹ ਪਰੇਸ਼ਾਨੀ ਹੋ।
ਪਰੇਸ਼ਾਨੀ ਹੋ ਰਹੀ ਹੈ ਇਹਨੂੰ।
ਅਸੀਂ ਤਾਂ ਭੂਆ ਕੇ ਪਿੰਡ ਵੀ ਚੱਪਲਾਂ ਪਾ ਗਏ ਸੀ।
ਉਹ ਹਜੇ ਨਾ ਪੈਰ ਉਹ ਨਹੀਂ ਨਾ ਹੋਏ।
ਕਾਹਤੋਂ ਬੂਟ ਆ ਦੇਖ, ਖੰਘ ਕਿੰਨੀ ਲਾਈ ਆ।
ਇਹ ਤਾਂ ਉਹੀ ਆ ਯਾਰ।
ਓਏ ਆਹ ਥਾਂ ਬਾਹਲੇ ਮੱਚੀ ਜਾਂਦੇ ਆ ਯਾਰ ਇੱਥੋਂ।
ਹੈ
ਭਲਾ ਬਰੀ।
ਹੈਂ, ਉਹ ਕਰੜੇ ਆ ਇੱਥੋਂ, ਇਹ ਤਾਂ ਮੱਚਦੇ ਆ ਇਹਦੇ ਨਾਲ ਲੱਗ ਕੇ ਆਹ ਥਾਂ ਤੋਂ ਪੋਲੇ।
ਕੀ ਕਰਕੇ? ਚੱਲ ਕੋਈ ਨਹੀਂ, ਹੌਲੀ ਹੌਲੀ ਹੋ ਜੂਗੀ। ਦੇਖੀ ਕਿਵੇਂ ਲਾਈਟਾਂ ਜਗਦੀਆਂ ਅੰਦਰ, ਦੇਖੀ ਸਿਲਵਰ ਦੀਆਂ ਲਾਈਟਾਂ, ਦੇਖੀ ਫੋਨ 'ਚ ਕਿਵੇਂ ਜਗਦੀਆਂ।
ਰਿਫਲੈਕਟਰ ਲੱਗੇ ਹੋਏ ਆ।
ਓਹੋ, ਪਾਣੀ ਦਾ ਪੀ ਲਾ।
ਮੈਂ ਵੀ
ਆਪਾਂ ਇਹ ਦੇਖੀ, ਦੇਖੋ ਇਹਨਾਂ ਨੂੰ ਅਸਲ 'ਚ ਨਾ ਤੂੰ ਹੀ ਵਧੀਆ ਲੱਗਦਾ।
ਹਾਂ,
ਅਸੀਂ ਬੈਠ ਗਏ ਬੈੱਡ ਤੇ, ਸਾਡੇ ਕੋਲੇ ਕੁੜੀਆਂ ਬੈਠੀਆਂ ਦੇਖੋ ਹਨਾ,
ਪੈ ਜਾ ਫਿਰ,
ਕੁੜੀਆਂ ਕੋਲੇ ਕੁੜੀਆਂ
ਤੇ ਆ
ਪੈ ਜਾ,
ਬੈਠੀਆਂ।
ਹਾਂ, ਤੇ ਆ ਇਹਨਾਂ ਨੂੰ ਦੋਨਾਂ ਨੂੰ ਸਾਡੀਆਂ ਗੱਲਾਂ ਨੀ ਚੰਗੀਆਂ ਲੱਗੀਆਂ, ਉਹ ਬਹਿ ਗਏ ਜਾ ਕੇ।
ਪੈ ਜਾ, ਪੈ ਜਾ ਛੇਤੀ। ਆਇਓ
ਗੁਰਸਮੇਰ ਨੂੰ ਦਰਵਾ ਵੀ ਦਿੱਤਾ ਇੱਕ ਵਾਰੀ ਮੈਂ।
ਆਇਆ ਨਾ, ਪੈ ਜਾ।
ਉਹਨੂੰ ਆਂਦੀ ਨਾ ਗੁਰਸਮੇਰ ਨੂੰ ਆਂਦੀ, ਕਹਿੰਦੀ ਤੈਨੂੰ ਲੈ ਕੇ ਨਹੀਂ ਜਾਂਦੇ, ਕਹਿੰਦੀ ਤੈਨੂੰ ਗਿੱਲ ਪੱਤੀ ਛੱਡਾਂਗੇ। ਉਹਦਾ ਵਿਚਾਰਾ ਰੋ ਪਿਆ, ਉਹਦਾ ਹੰਝੂ ਆਉਣਾ, ਮੰਮੀ ਦੇ ਕਹਿਣਾ ਵੀ ਹੰਝੂ ਆ ਗਿਆ ਤਾਂ।
ਹੋਰ ਚੱਲ। ਚੱਕ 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 ਦਾ ਕੰਮ ਉਹਨਾਂ ਦਾ।
ਆ ਬਈ ਰੱਖ ਦੇ।
ਚੱਲਣਾ ਨਹੀਂ। ਚੱਲ ਆਪਾਂ ਅੱਗੇ ਆਪਾਂ ਘੰਟਾ ਤੋਂ ਚੱਲਦੇ ਆਂ ਯਾਰ।
ਹਾਂ, ਸੌਂ ਲਓ, ਸੌਂ ਲਓ, ਬਾਈ ਬਾਈ ਸੌਂ ਲਓ।
ਇਹ ਐਂ ਕਰਕੇ ਜਿੰਦਾ ਲਾ ਕੇ ਉਹ ਰੱਖ ਦੇ ਅੱਜ ਕੱਲ੍ਹ।
ਬੜਾ ਮੋਹ ਪਿਆਰ ਹੈ ਇਹਨਾਂ ਦਾ ਸਾਰਿਆਂ ਦਾ। ਦਿਲ ਕੋਈ ਨਾਲ ਇਹਦਾ ਤਾਂ ਜਮਾ ਹੀ ਨਹੀਂ ਸਾਡੇ ਨਾਲ,
ਆਇਆ ਨਹੀਂ।
ਇਹਦਾ ਤਾਂ ਜਮਾ ਹੀ ਨਹੀਂ ਇਹਦੇ ਨਾਲ। ਇਹਦਾ ਬੱਬੂ ਨੂਰ ਦਾ ਕਰੋ ਬਾਈਕਾਟ।
ਜ਼ੁਕਾਮ ਹੋਇਆ ਤੇ ਕਿਵੇਂ ਜ਼ੁਕਾਮ ਹੋਇਆ? ਥੋੜਾ ਥੋੜਾ।
ਪਹਿਲਾਂ ਮੈਨੂੰ ਐਂ ਦੱਸ, ਬੱਬੂ ਦੇ ਵਿਆਹ ਤੇ ਵੀ ਨਹੀਂ ਆਉਂਦੀ?
ਆਉਂਗੀ।
ਉਹ ਤਾਂ ਫਿਰ ਚਾਰ ਪੰਜ
ਉਹ ਵੀ ਬਾੜਦੇ ਬੂੜਦੇ ਸੀ।
ਉਦੋਂ ਅਸੀਂ ਲੈ ਕੇ ਜਾਣਾ।
ਕਦੋਂ ਮੈਂ ਡੈਡੀ ਨਾਲ ਆ ਜਾਊਂਗੀ।
ਆਹ ਕਿਹੜਾ ਹੈਗਾ ਯਾਰ ਕੇਲੀ ਆ?
ਹੈ ਨੂਰ?
ਲੈ ਕੇ ਨਹੀਂ ਜਾਣਾ ਕਿ ਤਾਂ ਮੈਂ ਡੈਡੀ ਨਾਲ ਹੀ ਆਉਂਗੀ।
ਆਹ ਕੌਣ ਆ?
ਕੌਣ ਆ?
ਹੈ ਨੂਰ, ਉਹ ਡੈਡੀ ਨਾਲ ਆ ਜਾਏਗੀ।
ਹੂੰ ਹੂੰ
ਉਹ ਤਾਂ ਮੈਂ
ਹੂੰ ਹੂੰ ਹੂੰ
ਵਾਹ,
ਕਲਾਸਾਂ
ਹਾਂ।
ਕਿਵੇਂ ਤੇਰੇ ਮੂੰਹ 'ਚ ਕੁਛ ਆਈ ਨੀ? ਹੂੰ ਹੂੰ ਹੂੰ। ਹੈ
ਵਿਚਾਰੀ ਕੋਲੇ ਕੋਈ ਸ਼ਬਦ ਨਹੀਂ
ਗੁਰਸਮੇਰ ਆ।
ਇਹ ਕਿੱਥੇ ਆ?
ਹੈਗੇ।
ਬੋਲ ਕੇ ਦੀਦੀ, ਉਹ ਤਾਂ ਆਉਂਗੀ ਮੈਂ।
ਜਾਣ ਨੂੰ ਜੀ ਦਾ ਨਹੀਂ ਕਰਦਾ, ਜਾਣ ਨੂੰ ਜੀ ਕਰਦਾ ਹੈ ਪਰ ਜਾ ਨਹੀਂ ਸਕਦਾ।
ਓਏ ਉਹ ਗੁਰਸਮੇਰ ਦੀ ਫੋਟੋ ਆ ਨਾ?
ਨਾ।
ਗੁਰਸਮੇਰ ਆ,
ਆਗਮ ਦੀ ਹੈ।
ਆਉਂਦੀ ਹੈ।
ਹੈ
ਗੁਰਸਮੇਰ ਆ।
ਆਉਂਦੀ ਹੈ।
ਆਉਂਦੀ ਹੈ, ਗੱਲ ਸਹੀ ਹੈ।
ਆ।
ਹੈਲੋ ਸਵਰੀਨ, ਸਾਰਿਆਂ ਨੂੰ ਕਹਿੰਦੇ ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ।
ਇਹ ਮੇਰੇ ਕੋਲ ਨਹੀਂ, ਸਵਰੀਨ ਨੂੰ ਮਹੀਨਾ ਰੱਖਣਾ ਅਸੀਂ, 15 15 ਦਿਨ ਨਹੀਂ ਰੱਖਣਾ।
ਠੀਕ ਆ ਮਹੀਨਾ।
15 15 ਦਿਨ ਨੂੰ ਕੋਈ ਨਹੀਂ ਛੱਡ ਕੇ ਜਾਂਦਾ ਉੱਥੇ।
ਕੱਪੜੇ ਜ਼ਿਆਦੇ ਲੈ ਚੱਲ, ਮੈਂ ਤੈਨੂੰ ਦੱਸੀ ਨਹੀਂ ਕਿਤੇ ਫਿਰ ਮੈਨੂੰ ਉੱਥੋਂ ਲਿਆਉਣੇ ਪੈ ਜਾਣ।
ਨਾ ਸਾਡਾ ਟਾਈਮ ਹੈਗਾ ਇੰਨੇ ਸੀ 15 ਦਿਨ ਦਾ।
ਨੂਰਾਂ ਦੀ ਆਈ ਇੰਨੇ ਕੁ।
ਕਰਾ ਲਈ ਬੇਇੱਜ਼ਤੀ।
ਠੀਕ ਆ,
ਚੱਲ ਕੋਈ ਨਹੀਂ, ਚੱਲ ਕੋਈ ਨਹੀਂ।
ਤਾਜਵਤਨ ਵੀ ਮੈਨੂੰ ਕਹੀ ਜਾਂਦੀ ਸੀ,
ਸਵਰੀਨ ਕੇ ਵਾਧੂ ਅੱਜ ਤਾਂ ਇੰਨਾ ਮੈਂ ਲੈ ਲਾਂਗੇ।
ਇਹ ਅੱਗੇ ਮੇਰੇ ਨਾਲ ਬਾਹਲੀ ਉਹ ਸੁੱਕੜ ਜੀ ਸੀ, ਹੁਣ ਠੀਕ ਹੋਈ ਪਈ ਹੈ।
ਕਹਿੰਦੀ ਚਾਚਾ ਕਦੋਂ ਆਊਗਾ?
ਸਵਰੀਨ ਕੇ ਵਾਧੂ ਲੈ ਲਾਂਗੇ।
ਮੋਟੀ
ਸਵਰੀਨ ਕਿ ਨਵੇਂ ਕੱਪੜੇ ਲੈ ਲਾਂਗੇ ਅਸੀਂ ਉੱਥੇ। ਹੋਰ ਬਾਈ ਦੀ ਬਾਂਹ ਦਾ ਪਤਾ ਹੀ ਨਹੀਂ ਲੈਤਾ ਤੁਸੀਂ, ਉਹਦੇ ਪਥਰੀ ਆ, ਉਹਦਾ ਵੀ ਨਹੀਂ ਪਤਾ ਲੈਤਾ ਤੁਸੀਂ।
ਪੈ ਆਰਾਮ ਨਾਲ।
ਹਾਂ, ਮੈਨੂੰ ਪਤਾ ਲੱਗ ਰਿਹਾ, ਟੀਕਾ ਲਵਾਉਣਾ ਸੀ ਕਿ ਉਹਦਾ ਟੀਕਾ ਦੁਖਣ ਲੱਗਿਆ ਬਾਈ ਦਾ।
ਬਾਂਹ ਦੁਖਦੀ ਆ ਦਵਾਈ ਠੀਕ ਕਰਨਾ
ਤੇ ਮੈਂ ਐਂ ਬੋਲਦੀ ਆ, ਤੂੰ ਪੁੱਛ ਉਹਨੂੰ
ਸਬਰਾਂ ਸਾਰੀਆਂ ਦੇ ਕੋਲ।
ਕਿ ਬਾਈ ਕਿਵੇਂ ਆ, ਤੇਰੀ ਬਾਂਹ ਕਿਵੇਂ ਆ? ਕੋਈ ਪੁੱਛੀਦਾ ਵੀ ਹੁੰਦਾ ਹਾਲ ਚਾਲ?
ਅੱਛਾ, ਬਾਈ ਦੀ ਬਾਂਹ ਤੇ ਪੱਥਰੀ ਹੋਈ ਹੈ? ਬਾਂਹ ਤੇ ਵੀ ਪੱਥਰੀ ਹੁੰਦੀ ਹੁੰਦੀ ਆ।
ਬਾਂਹ ਦੁਖਦੀ ਸੀ, ਢਿੱਡ ਦੁਖਦਾ ਸੀ।
ਅੱਛਾ, ਢਿੱਡ ਤੇ ਪੱਥਰੀ ਹੁੰਦੀ ਆ।
ਪੈਕਿੰਗ ਕੀਤੀ ਪਈ ਆ ਭੂਆ ਦੀ, ਇੱਥੇ ਰੱਖ। ਆ ਬੱਚਾ ਪਾਰਟੀ ਦੀ ਪੈਕਿੰਗ ਆ। ਭੂਆ ਵੱਡਾ ਬੈਗ ਲਈ ਫਿਰਦੀ ਆ, ਭੂਆ ਨੇ ਨਿੱਕਾ ਜਿਹਾ, ਨਿੱਕੀ ਜਿਹੀ ਨੇ ਵੱਡਾ ਬੈਗ ਲੈ ਲਿਆ, ਜਵਾਕਾਂ ਦੇ ਉਹ ਚ ਪਾ ਦੇ।
ਹਾਂ, ਚੱਪਲਾਂ
ਚਾਵਲਾਂ ਦੇ ਪੰਗਲ ਲਫਾਫੇ ਚ।
ਕਾਹਤੋਂ ਪਾਏ ਆ?
ਚੱਲ ਕਈ ਵਾਰੀ ਠੰਡ ਹੋ ਜਾਂਦੀ। ਚਲੋ ਬਈ ਚੱਲੀਏ।
ਉਹ ਨਹੀਂ ਦਿੰਦਾ ਪੈਰਾਂ ਦੀ ਕੀ ਗੱਲ ਆ ਓਏ?
ਭੂਆ ਲਫਾਫੇ ਕੱਢ ਦੇ ਕਹਿੰਦੀ ਆਏ ਬੜਾ ਸੋਹਣਾ ਲੱਗਦਾ ਇਹ ਚੱਪਲਾਂ ਵਾਲਾ ਲਫਾਫਾ।
ਦੂਜੇ ਥੋੜੀ ਹੋਇਆ ਇਹਦੇ ਵਿਅੰਗ ਅੱਗੇ ਹੁਣੇ ਹੀ ਕਿਵੇਂ ਹੋਣ ਲੱਗ ਗਈਆਂ?
ਇਹ ਸਕੈਨ ਨਹੀਂ ਆਏ।
ਇਹਦੀ ਸਕੈਨ ਉਹ ਆ ਕੱਢ ਜੇ ਮਾੜਾ ਜਿਹਾ ਨੂਰ ਕੋਲ ਤੇ ਚੱਲ ਕੇ ਅੱਗੇ ਪੜਾਕੂ ਜਵਾਕ ਕੋਲੇ।
ਇਹਨੂੰ ਘੰਟਾ ਦੇ ਲਿਆ ਤੇ ਦੇਸੀ ਘਿਓ ਚ ਫੂਕ ਰੱਖਿਆ ਗਿਆ
ਦੀਦੀ ਅਸੀਂ ਚੱਲੇ ਆ। ਹਾਏ ਓਏ ਰੱਬਾ, ਸਤਿ ਸ੍ਰੀ ਅਕਾਲ। ਜੀ ਜਾ ਕਰਦਾ ਜਾਣ ਨੂੰ ਫੇਰ ਹੁਣ ਪੜ੍ਹਾਈ ਆ। ਚੱਲ ਕੋਈ ਨਹੀਂ, ਪੜ੍ਹਾਈ ਆ। ਮੈਂ ਕਿਹਾ ਬਿਜ਼ੀ ਬੰਦੇ। ਮੰਮੀ ਨੇ ਤਾਂ ਪਤਾ ਕੀ ਕਿਹਾ ਸੀ? ਮੰਮੀ ਕਹਿੰਦੀ ਲੈ ਕੇ ਆਇਓ, ਕੁਛ ਨਹੀਂ ਹੁੰਦਾ, ਕਹਿੰਦੀ ਇੱਥੇ ਕਲਾਸਾਂ ਲਾ ਲਿਆ ਕਰੂਗੀ।
ਚੱਲ।
ਮੈਂ ਲੱਪੜ ਮਾਰੂ ਮੇਰੀ ਬਾਂਹ।
ਆਏ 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 ਆਏ, ਬੇਇੱਜ਼ਤੀ ਕਰਾ ਲਈ, ਬੇਇੱਜ਼ਤੀ। ਚਲੋ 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 ਬਾਹਰ ਆਪਾਂ ਚੱਲਦੇ ਆ।
ਮੈਨੂੰ ਪੜ ਲੈਂਦੀ।
ਉਹ ਪੜ੍ਹ ਲੈਣ ਤੋਂ, ਪੜ੍ਹ ਲੈਣ ਤੋਂ, ਬੇਇੱਜ਼ਤੀ ਹੋ ਗਈ ਆਪਣੀ ਤਾਂ। ਚਲੋ ਚਲੇ, ਚਲੋ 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 ਚਲੋ। ਆ
ਹਾਂ, ਵਾਲੀ ਡਾਕਟਰ ਨੇ ਦਿੱਤੀ ਸੀ ਸੀਮਾ ਗੋਤਾ ਨੇ।
ਕੀ ਹਾਲ ਕੀਤਾ।
ਬਾਕੀ ਹੁਣ ਇਹਦਾ ਮੇਰਾ ਥੋੜੀ ਮੁਸ਼ਕ ਤਾਂ ਰਹੂਗੀ ਇਹਦੀ।
ਉਹ ਤਾਂ ਤੁਹਾਡਾ ਹੱਕ ਬਣਦਾ ਕੋਈ ਖਵਾਉਣ ਦਾ।
ਤੁਹਾਡੇ ਪਿੰਡ ਆਏ ਆ ਅਸੀਂ।
ਹੁਣ ਤਾਂ ਇਹ ਤਾਂ ਤੁਹਾਡੇ ਪਿੰਡ ਆ, ਉਹ ਜਦੋਂ ਸਾਡੇ ਪਿੰਡ ਆਏ ਤਾਂ ਉਦੋਂ ਹੀ ਖਵਾਵਾਂਗੇ। ਚੰਗਾ ਬੂਆ।
ਸਤਿ ਸ੍ਰੀ ਅਕਾਲ।
ਕਿ ਬਾਈ ਟਾਟਾ।
ਫੁੱਫੜੀ ਦੇ ਕੇ ਚਾਕ ਚੱਕੋ ਸਮਾਨ ਕਹਿੰਦੇ ਤੈਨੂੰ ਤੁਰ ਗਿਆ ਵਾ। ਚਲੋ ਆ ਚੱਕ ਆਗਮ, ਤੂੰ ਚੱਕ ਕੇ ਰੱਖਿਆ। ਠੀਕ ਆ, ਸਤਿ ਸ੍ਰੀ ਅਕਾਲ। ਦੇਖੀ ਹੋਵੇਗੀ। ਠੀਕ ਹੈ ਪੂਜਾ, ਸਤਿ ਸ੍ਰੀ ਅਕਾਲ। ਚਲੋ ਜਾਓ ਬਈ, ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ? 11:45। ਪਣਾਈ 'ਚ ਚੱਲੇ ਆ। ਖੜੀ ਜਾਓ 2 ਮਿੰਟ, ਪਣਾਈ 'ਚ ਨਹੀਂ ਤੁਰਦੇ ਆਪਾਂ। ਆਹ ਦੇਖ ਲਓ, ਸਹੀ ਗੱਲ ਅੱਜ ਫੁੱਫੜੀ ਨੇ ਇਧਰ ਸਾਈਕਲ ਤਿਆਰ ਕਰ ਰੱਖਿਆ, ਕਹਿੰਦੇ ਮੈਂ ਲੈ ਕੇ ਨਹੀਂ ਚਾਹ। ਦਿਲ ਕੋ ਨੇ ਵੀਡੀਓ ਬਣਾਈ ਸੀ, ਟੋਕਰੀ ਟੁੱਟੀ ਵੀ ਫੁੱਫੜੀ ਕਹਿੰਦੇ ਮੈਂ 1800 ਰੁਪਏ ਸਾਈਕਲ ਤੇ ਲਾਤਾ, ਟੋਕਰੀ ਨਵੀਂ ਲਵਾਈ ਆ। ਭੂਆ ਰਹਿ ਗਈ। ਆ ਜਾ ਆ ਜਾ ਭੱਜ ਕੇ। ਚਲੋ ਚਲੋ ਚਲੋ।
ਮੇਰੇ ਮੋਢੇ ਦੁਖਦੇ ਆ।
ਓਏ ਹਾਏ,
ਆ ਸੋਹਣੀ ਆ ਵੀਰਪਾਲ।
ਹੈਂ?
ਆ ਸੋਹਣੀ ਇਹ ਵੀਰਪਾਲ ਪਾਈ ਆ ਵੀ ਸੋਹਣੀ ਲੱਗਦੀ ਆ ਵੈਸੇ।
ਆਹ ਲੈ, ਉਹ ਤਾਂ ਖੁੱਲੀ ਆ।
ਖੁੱਲੀ ਐ ਤਾਂ।
ਆ ਕਿਵੇਂ ਲੱਗਦੇ ਬੱਬੂ?
ਇਹ ਵੀ ਸੋਹਣੀ ਆ।
ਲੈ ਭੂਆ ਵੀ ਪਾ ਕੇ ਦੇਖੀ ਜਾਂਦੀ ਆ।
ਹੂੰ।
ਹਾਂ, ਆਹ ਵੀ ਸੋਹਣਾ। ਵੈਸੇ ਮੈਂ ਆ ਵੀ ਮੇਰੇ ਮੇਚ ਸੀਗੀ, ਪਰ ਮੈਨੂੰ ਆ ਜ਼ਿਆਦਾ ਸੋਹਣੀ ਲੱਗੀ ਅੰਦਰ।
ਇਹ ਲੈ ਫਿਰ।
ਇਹ ਲੈ ਲਓ ਜਿਹੜੀ ਤੁਹਾਡੇ ਮਨ ਨੂੰ ਵਧੀਆ ਲੱਗਦੀ ਸੀ, ਦੇਖੋ।
ਘੈਂਟ ਆ ਨਾ, ਜ਼ਿਆਦਾ ਜੱਚਦੀ ਨਾ ਉਹਦੇ ਨਾਲ।
ਹਾਂ ਵੀਰਪਾਲ, ਆ ਜ਼ਿਆਦਾ ਜੱਚਦੀ ਹੈ।
ਲੈ ਆਹ ਪਾ ਕੇ ਦਿਖਾਉਣੀ ਆ, ਦੂਰ ਹੋ ਕੇ ਦੇਖੀ।
ਹੂੰ। ਇਹਦਾ ਦੂਜਾ ਪੈਰ। ਆ ਲੈਣੀ ਸੀ ਵੀਰਪਾਲ ਨੇ, ਆ ਬਲੈਕ ਵਾਲੀ, ਇਹ ਵੀ ਜੱਚੀ।
ਦੇਖੋ ਹੁਣ,
ਵੀਰਪਾਲ, ਵੈਸੇ ਕਹਿਣ ਨੂੰ ਕੀ ਕਹਿਣਾ, ਲੱਗਦੀਆਂ ਦੋਨੇ ਸੋਹਣੀਆਂ ਆ।
ਪਰ ਇਹ ਮੈਨੂੰ ਛੋਟੇ ਪੰਜੇ ਲਈ ਚਾਹੀਦੀ, ਉਹ ਵੱਡਾ ਪੰਜਾ।
ਉਹ ਲੈ ਲਓ, ਉਹ ਸੋਹਣੀ
ਆਹ ਲੈਣਾ।
ਵੀ ਵਧੀਆ ਹੈਗੀ, ਸੋਹਣੀ ਵੀ ਹੈ, ਫੈਂਸੀ ਵੀ ਲੱਗਦੀ ਹੈ।
ਕਿਹੜੀਆਂ ਆੜਾ ਦੀਆਂ ਲੈਣੀਆਂ ਆਮਦਨੀ ਤੈਨੂੰ ਤਾਂ।
ਆ ਰੈੱਡ
ਇਹਦੇ ਚ ਸਾਈਜ਼ ਹੈਗੇ?
ਆਡਾ ਗਈਆਂ ਉਹ।
ਕਿਹੜੀਆਂ ਉੱਪਰ ਲਗਾ?
ਆ ਸਾਰੀ ਆਡਾ
ਮਾਂ ਵਾਲੀ। ਹਾਂ,
ਹਾਂ, ਦਿਖਾਈ ਅੰਦਰ, ਦੇਖ ਕਿੰਨਾ ਸੋਹਣਾ ਲੱਗਦਾ ਚੱਪਲਾਂ।
ਨਾਲੇ ਵੇਖਾਂ ਲੱਗਦਾ ਲਾਈਟਾਂ ਲਾਂਗਾ ਹੁੰਦਾ ਜਿਵੇਂ।
ਨਹੀਂ ਆ ਤਾਂ ਆਹ ਹੋਰ ਦਿਖਾਓ।
ਪੀਤੇ ਕੱਪੜੇ ਸੈੱਟ ਕਰੀ ਜਾਂਦੀ ਜਵਾਕਾਂ ਨੂੰ।
ਹਾਂ, ਸਾਈਜ਼ ਠੀਕ ਹੈ।
ਹੂੰ,
ਆ ਕਹਿੰਦਾ ਆਹ ਸੋਹਣਾ।
ਉਹਦੇ ਵਰਗੀ ਉਹ ਪੀਸ। ਆਹ ਦਾ ਯਾਰ ਰੰਗ ਤਾਂ ਸੋਹਣਾ ਏ, ਤੇਰੇ ਪਾਇਆ ਨਹੀਂ ਸੋਹਣਾ ਲੱਗਣਾ ਏ।
ਆ ਤਾਂ ਬੇਇੱਜ਼ਤੀ ਕਰੀ
ਨਾ ਓਏ, ਬੇਇੱਜ਼ਤੀ
ਨਹੀਂ ਨਹੀਂ,
ਜਾਂਦੇ ਜਵਾਕ ਦੀ ਕਹਿੰਦੇ।
ਨਹੀਂ ਕਰਨੀ ਲੱਗਦੀ।
ਊਂ ਗੱਲ ਕਰਦਾ ਮੈਂ, ਬਾਹਲਾ ਮਤਲਬ ਖਤਰਨਾਕ ਆ,
ਆ ਦਿਖਾਇਓ, ਆ ਦਿਖਾਇਓ। ਕਲਰ, ਹਾਂ ਕਲਰ ਹੀ ਕਰਦੇ।
ਆਹ ਸੋਹਣਾ ਲੱਗਦਾ।
ਆ ਸੋਹਣਾ ਗਾ, ਆ ਸੋਹਣਾ ਭੂਆ, ਆ ਟੀ-ਸ਼ਰਟ ਸੋਹਣੀ।
ਡਾਰਕ ਵਾਲਾ। ਆਹ ਸੋਹਣਾ ਗਾ।
ਲੈ ਭੂਆ ਮੂਹਰੇ ਖੜ ਗਈ।
ਇਹ ਪਰਸਾਂ ਦਾ ਪ੍ਰਾਈਸ ਪੁੱਛਣ ਲੱਗ ਕਰਨ ਨਾ ਕਰਨ, ਇਹਨਾਂ ਨੇ ਜ਼ਰੂਰ ਕਰਾਤੀ।
ਦੁਕਾਨ ਵਾਲੇ ਬੇਇੱਜ਼ਤੀ ਕਰਨ ਕਰਨ ਨਾ ਕਰਨ।
ਅੱਗੇ ਕਹਿੰਦੀ ਉਹੀ ਵੜ ਗਏ।
ਆ ਬੇਕਰੀ ਤੋਂ ਬਾਹਰੋਂ ਜੇ ਕੁਝ ਖਾਣਾ।
ਉਹ ਕਹਿੰਦਾ ਕੁਝ ਲੈਣਾ ਕਿ ਨਹੀਂ ਆ, ਕਹਿੰਦੀ ਉਹੀ ਵੜ ਗਏ ਦੁਕਾਨ 'ਚ। ਦੁਕਾਨ ਵਾਲੇ ਤਾਂ ਬੇਇੱਜ਼ਤੀ ਕਰਨਗੇ ਕਰਨਗੇ, ਸਭ ਤੋਂ ਪਹਿਲਾਂ ਇਹ ਕਰਦੇ ਆ। ਸ਼ਾਪਿੰਗ ਸ਼ਾਪਿੰਗ ਸ਼ਾਪਿੰਗ, ਜਿਹੜੀ ਚੀਜ਼ ਦੀ ਲੋੜ ਸੀਗੀ ਉਹ ਤਾਂ ਮਿਲੀ ਨਹੀਂ ਸਾਨੂੰ, ਬਾਕੀ ਸ਼ਾਪਿੰਗ ਸ਼ਾਪਿੰਗ ਕਰ ਲਈ ਅਸੀਂ।
ਨਾਨਕੇ ਅਜੇ ਗਏ ਨੇ।
ਨਾਨਕੇ ਪਹੁੰਚੇ ਨਹੀਂ, ਲੀੜੇ ਪਹਿਲਾਂ ਲੈ ਲਏ। ਚਲੋ ਲੀੜੇ ਕੱਪੜੇ ਕਹਿੰਦੇ ਹੁੰਦੇ ਆ। ਚਲੋ ਹੁਣ ਬੇਕਰੀ ਚੱਲਦੇ ਆ।
ਇੱਧਰ ਦੇਖ, ਚੱਕੀ ਹੁੰਦੇ ਫੱਟੇ ਗੁਰਸਮੇਰ ਵਰਗੇ। ਚੱਕ ਦੋ, ਚੱਕ ਦੋ। ਕਿਵੇਂ ਆ, ਠੀਕ ਹੈ? ਲੱਗ ਗਿਆ ਜੀ? ਹੁਣ ਤਾਂ ਲੱਗਣਾ ਹੀ ਹੈਗਾ। ਸਵਰੀਨ ਦਾ ਮੂੰਹ ਬੰਦ ਕਰਕੇ ਖਾਂਦੀ ਆ। ਹੈਂ ਸਵਰੀਨ, ਕਿ ਵਲੌਗ ਬੰਦ ਕਰਕੇ?
ਆਏ ਟੱਕਰੇ ਵਾਧੂ ਆ ਪਲੇਟ, ਇੱਕ ਲੈ ਜਾ ਚੱਕ ਕੇ।
ਹੈਲੋ ਦੀਪਾਨ।
ਆਇਆ ਸੁੱਤੀ ਪਈ ਸੀ।
ਹੈਂ?
ਆ ਵਾਧੂ ਆ ਪਲੇਟ।
ਆਏ ਇਹ ਕੌਣ ਕਰਦਾ ਹੁੰਦਾ ਹੈਂ ਦੀਪਨ?
ਜਵਾਕਾਂ ਨੂੰ ਧਰਦੇ ਹੋਰ ਕੁਛ ਨਹੀਂ ਲੈਣਾ।
ਇਹ ਖਾਈ ਜਾਂਦੇ ਆ ਜੇ, ਉਰੇ ਫੜਾ ਦੇ, ਆ ਪੀਸ ਫੜਾ ਦੇ ਉਰੇ, ਵਿੱਚ ਧਰਦਾ ਇਹਦੇ।
ਕੌਣ ਕਰਦਾ ਹੁੰਦਾ? ਬੋਲ ਕੇ ਦੱਸ।
ਕੋਈ ਖਾਣਾ, ਮੈਂ ਇੱਕੋ ਖਾਣਾ ਖਾ ਲਾ ਨਾ ਨਾ।
ਨਹੀਂ ਆਣੇ।
ਮੈਂ ਨਹੀਂ ਆਏ, ਕੌਣ ਕਰਦਾ ਸੀਗਾ? ਸਿੱਧੂ ਮੂਸੇ ਵਾਲਾ ਕਿਹਾ। ਇਹ ਫੈਨ ਆ ਪੂਰਾ ਸਿੱਧੂ ਮੂਸੇ ਵਾਲੇ ਦਾ।
ਤੇਰੀ ਮੰਮੀ ਨੇ ਕਿਹਾ, ਆਂਦੀ ਇੱਕ ਘਰ ਪਛਾਣ ਲਿਆ ਸੀ, ਆਂਦੇ ਹਾਂ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਵੀ ਆ ਬਹੁਤ ਵੱਡੀ।
ਇਹ ਤਾਂ ਪਹਿਲਾਂ ਵੀ ਆ ਕੇ ਗਿਆ, ਹੁਣੇ ਥੋੜਾ ਟਾਈਮ ਹੋ ਗਿਆ ਮਾਮੀ ਹੋਰਾਂ ਨਾਲ ਆਇਆ ਸੀਗਾ।
ਹਾਂ,
ਇਹਨੂੰ ਤਾਂ ਪਹਿਚਾਣ ਰਹਿੰਦੀ ਹੈ, ਜਾਣ ਪਛਾਣ।
ਨਾਲੇ ਇੱਕ ਦਿਨ ਬੱਸ ਦੇ ਵੀ ਆਇਆ ਸੀ।
ਸੱਚ ਹਾਂ, ਤੇਰੇ ਮਾਮੇ ਹੀ ਨਾਲ ਆਇਆ ਸੀ ਉਦੋਂ।
ਬੱਸ ਤੇ ਆਇਆ ਸੀ ਆਪਦੇ ਦਾਦੇ ਨਾਲ।
ਹਾਂ, ਫਸਟ ਟਾਈਮ ਉਦੋਂ ਆਇਆ ਸੀ, ਠੀਕ ਹੈ, ਯਾਦ ਰਹਿ ਗਿਆ ਇਹਨੂੰ।
ਮੇਰਾ ਯਾਦ ਆ ਗੱਲ।
ਉਹ ਕੀ ਹੋਇਆ, ਇਹ ਕਾਲੇ ਲੀੜੇ ਪਾਏ ਸੀ।
ਹੈਂ?
ਹਾਂ, ਕਾਲੇ ਕੱਪੜੇ ਪਾਏ ਸੀ ਉਹਨੇ।
ਹਾਂ, ਕਾਲਾ ਸੂਟ ਪਾਇਆ ਵਾ ਸੀ ਇਹਨੇ।
ਹਾਂ, ਕਾਲਾ ਕੁੜਤਾ ਮੈਂ ਪਾ ਕੇ ਆਇਆ ਸੀ।
ਉਦੋਂ ਤਾਂ ਇਹ ਆਪਦੇ ਡੈਡੀ ਦਾਦੇ ਨੂੰ ਵੀ ਨੀ ਬੈਠਣ ਦਿੱਤਾ ਘੰਟਾ, ਦਾਦਾ ਹੀ ਚੱਲ ਗਏ ਘਰੇ, ਦਾਦਾ ਹੀ ਚੱਲ ਗਏ।
ਹੋਰ ਇਹਨੂੰ ਔਖਾ ਸੌਖਾ ਜਿਹਾ ਹੋਇਆ, ਬਿਮਾਰ ਸੀ,
ਉਦੋਂ ਇਹ ਬਿਮਾਰ ਜਿਹਾ ਲੱਗਦਾ ਸੀ ਮੈਨੂੰ।
ਘਬਰਾਹਟ ਚੜ ਗਈ।
ਖੰਘੀ ਵਾਲਾ ਜਾਂਦਾ ਸੀ।
ਠੀਕ ਹੈ, ਇੱਧਰ ਦੇਖੋ, ਲੈ ਤਾਜ ਤੈਨੂੰ ਕਹਿੰਦੀ ਆਪ ਸਾਰੇ ਖਾਈ ਜਾਂਦੇ, ਮੈਂ ਇਹਨੂੰ ਕੱਲੀ ਨੂੰ ਉੱਧਰ ਪਾ ਰੱਖਿਆ।
ਸਵੇਲਾ ਚੜਾਂਗੇ ਮੈਂ।
ਹੁਣ ਇਹਨੂੰ ਵੀ ਦੁੱਧ ਦੀ ਭੁੱਖ ਲੱਗੂਗੀ।
ਲੈ।
ਸੁਰੀਨ ਕਹਿੰਦੀ ਮੈਨੂੰ ਐਵੇਂ ਨਾ ਜਾਣੋ, ਮੈਨੂੰ ਜਵਾਕ ਚੱਕਣੇ ਆਉਂਦੇ ਆ। ਸੁਰੀਨ, ਤੇਰੇ ਵਾਲ ਤੇਲ ਤੂਲ ਲਾ ਲਿਆ ਕਰ ਬਾਈ ਇਹਨਾਂ ਨੂੰ।
ਆਈ ਪਤਾ ਨਹੀਂ।
ਲਓ ਵੀ ਦੀਪਣ ਵਰਗੇ ਚੱਲੇ, ਇਹਨੇ ਤਾਂ ਚਾਬੀ ਵੀ ਲੁਕੋਤੀ ਸੀ ਪਰ ਇਹ ਨਾ ਕਾਮਯਾਬ ਹੋ ਗਿਆ, ਹਨਾ ਓਏ?
ਪਹਿਲਾਂ ਪਾਤਾ ਪੰਗਾ।
ਫੋਨ ਨਾ ਮੰਨਦੀ ਕਿਤੇ, ਇੰਨੇ ਜੋਸ਼ ਚ ਆਇਆ ਪਿਆ।
ਆਉਣਾ ਨੀ।
ਸਬਜ਼ੀ ਸੁਬਜੀ ਹੈਗੀ ਰਵਿੰਦਰ ਲੱਗੀ?
ਜੀ ਲਓ, ਗੇਟ ਖੋਲੋ।
ਥੋੜੇ ਕਰਕੇ ਬਹੁਤ ਹੁੰਦੀ ਸੀ ਨਾ ਆਪ।
ਦਿਲਕਸ਼ ਨੂੰ ਤਾਂ ਮਿਲਿਆ, ਦਿਲਕਸ਼ ਨੂੰ ਤਾਂ ਬੁਲਾ ਲਿਆ ਹੈ।
ਹਨਾ, ਰੌਣਕ ਹੀ ਰੌਣਕ ਹੈ ਜਵਾਕਾਂ ਦੀ, ਉਧਰ ਸਵਰੀਨ ਹੋਣਾ ਦੀ।
ਹਾਂ, ਮੈਂ ਡੈਡੀ ਨੂੰ ਇਹ ਕਿਹੜੇ ਕਿਹੜੇ ਜਵਾਕ ਆਏ? ਡੈਡੀ ਆਏ ਚਾਰ। ਮੈਂ ਕਿਹਾ ਚਾਰ ਕਿਹੜੇ? ਕਹਿੰਦੇ ਦੋ ਭੂਆ ਦੇ, ਦੋ ਹਰਵਿੰਦਰ ਦੇ। ਠੀਕ ਆ ਵੀ।
ਮੈਂ ਤਾਂ ਆਖਿਆ ਮੈਂ ਹਰਵਿੰਦਰ ਉਹਨਾਂ ਵਿਚਾਰਾ ਮੱਝ ਨਹੀਂ ਮਿਲੀ ਤੇ ਮੈਂ ਮਸਾਂ ਆਇਆ ਸੀ ਬਠਿੰਡੇ ਬਠਿੰਡੇ ਜਾਇਆ ਹੁੰਦਾ ਜਵਾਕਾਂ ਨਾਲ ਚੱਲ।
ਆ ਮਿਲੀ ਜਾਣਾ ਸਾਰੀ ਉਮਰ ਮੈਂ ਲੰਘ ਗਈ।
ਚੱਲ ਚੰਗਾ ਫਿਰ, ਚੰਗਾ ਚੱਲ ਮਿਲ ਲਈ
ਬਠਿੰਡਾ ਹੀ ਦੇ ਬਣਾ ਤੇ ਕੀ ਕਰੇ।
ਸਤਿ ਸ੍ਰੀ ਅਕਾਲ। ਇਹਨੂੰ ਕਿੱਥੇ ਤੋਰਦੇ ਵਿਚਾਰੇ ਨੂੰ, ਇਹਦਾ ਮਸਾ ਆਇਆ ਛੁੱਟੀਆਂ ਲੈ ਕੇ।
ਨਹੀਂ ਨਹੀਂ, ਰਹਿਣ ਦੋ, ਨਹੀਂ ਕੋਈ ਨਾ।
ਪੇਕਿਆਂ ਨੂੰ ਸਬਜ਼ੀ ਦੇਣੀ ਆ, ਭਾਲ ਕੇ ਵੇਖ ਫਿਰਦੀਆਂ ਦੋਨੇ ਜਣੇ।
ਹਾਂ, ਤੇ ਇਸ ਵੇਲੇ ਏਸੀ ਚੋਂ ਨਹੀਂ ਨਿਕਲਦੀਆਂ ਹੁੰਦੀਆਂ, ਆਵਾਜ਼ਾਂ ਮਾਰੀ ਜਾਂਦੇ ਇਹਨਾਂ ਨੂੰ।
ਵੇਖ ਫਿਰਦੀਆਂ ਦੋਨੇ ਲੋਕ ਗਈਆਂ।
ਉਹ ਏ ਫਿਰਦੀਆਂ। ਹਾਂ, ਬੱਲਾਂ 'ਚ ਹੀ ਲੁਕਦੀਆਂ ਫਿਰਦੀਆਂ ਇੱਥੇ। ਪੁੱਛ ਨਾ ਭੈਣੇ, ਪੇਕਿਆਂ ਦਾ ਚਾਅ ਹੀ ਵਾਲਾ ਹੁੰਦਾ।
ਇਧਰ ਬੱਚਾ ਪਾਰਟੀ।
ਬੱਚੇ ਪਾਰਟੀ ਤੇ ਬਣਾ ਲਓ ਕਰਦੇ ਬਾਈ ਹੁਣ ਸਹੀ ਸਹੀ। ਤੇ ਉਹ ਇਹ ਕੰਮ ਵਿਚਾਰੀ ਬਾਹਲੀ ਸ਼ਾਂਤ ਆ, ਦੋਨੇ ਭੈਣ ਭਰਾਵਾਂ ਦੇ ਆਹ ਬਣੀਆਂ ਘੜੀਆਂ ਦੇਖ ਬੰਨੀਆਂ।
ਪਿੰਕ ਕੁੜੀਆਂ ਬੰਦੀਆਂ ਹੁੰਦੀਆਂ, ਪਿੰਕ ਘੜੀਆਂ।
ਇਹਨੂੰ ਕੀ ਪਤਾ ਕੁੜੀਆਂ ਮੁੰਡੇ ਕੌਣ ਹੁੰਦੇ ਆ।
ਇਹ ਲਾਲ ਆ।
ਇਹ ਲਾਲ ਆ ਕਹਿੰਦਾ।
ਮੈਂ ਪਿੰਕ ਆ ਹਨਾ ਵੀ ਇਹ ਕੰਮ।
ਲਾਈਟ ਪਿੰਕ ਕਲਰ ਲਾਲ।
ਕਹਿੰਦਾ ਲਾਈਟ ਕਲਰ ਲਾਲ ਆ। ਭੂਆ ਦੇ ਭਾਬੀ ਦਾ ਕੀ ਉਧਰ ਗੌਸਿਪ ਚੱਲੀ ਜਾਂਦੀ ਉਹਨਾਂ ਦੀ, ਬਹੁਤ ਟਾਈਮ ਬਾਅਦ ਮਿਲ ਗਏ ਨਾ ਤਾਂ ਕਰਕੇ।
ਪਿੰਕ ਲਾਲ। ਯਾਰ ਨਾ ਬਾਕੀ ਸਾਰੇ ਕਲਰ ਦਾ ਹਨਾ ਮੈਂ ਕਹਿੰਦਾ ਹੁੰਦਾ।
ਮੈਂ ਤਾਂ ਕਰ
ਕਹਿੰਦੇ ਗੱਲ ਨਹੀਂ ਸੁਣੀ, ਕਹਿੰਦੀ ਕੁੜੀਆਂ ਦੇ ਪਿੰਕ ਬੰਨਿਆ ਹੁੰਦਾ ਆ, ਤੂੰ ਗੱਲ ਨਹੀਂ ਸੁਣਦਾ ਹੁਣ।
ਵਾਹ, ਉਹ ਵਿਚਾਰਾ ਇਹਨੇ ਜਵਾਕਾਂ ਨੂੰ ਵਿਚਾਰਿਆਂ ਨੂੰ ਆਹ ਵੇਖ ਲਾ ਰੌਣੇ ਪਾਉਣੇ।
ਆਹ ਜੁੜੀ।
ਲਓ ਜੀ, ਹੁਣ ਆਪਾਂ ਭਾਬੀ ਹੋਰਾਂ ਨੂੰ ਤੋਰ ਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਸਮਾਨ ਲੈ ਕੇ ਆਏ ਉਹ ਮੰਮੀ ਹੋਰਾਂ ਨੂੰ ਦਿਖਾਵਾਂਗੇ। ਮੰਮੀ ਹੋਰਾਂ ਨੂੰ ਆਇਆ ਵੀ ਜਿਹੜਾ ਸਮਾਨ ਲੈ ਕੇ ਆਏ ਉਹ ਭੂਆ ਵਰਗਿਆਂ ਦਾ ਹੀ, ਉਹਨਾਂ ਨੂੰ ਪਤਾ ਨਹੀਂ ਵਿੱਚ ਸਾਡੇ ਵੀ ਸ਼ਾਪਿੰਗ ਵਾਲੇ ਲਿਫਾਫੇ ਆ। ਹੋਰ ਫਿਰ ਏਕਮ ਵਲੌਗ ਦੇਖਦੀ ਹੁੰਦੀ ਆ? ਹੈਂ, ਇੱਧਰ ਮੂੰਹ ਕਰਕੇ ਦੱਸ, ਇੱਧਰ ਮੂੰਹ ਕਰਕੇ ਕਹਿ ਹਾਂਜੀ ਦੇਖਦੀ ਹੁੰਦੀ ਆ।
ਹਾਂਜੀ, ਦੇਖਦੀ ਹੁੰਦੀ ਆ।
ਸਾਰੇ ਵਲੌਗ ਦੇਖਦੀ ਆ, ਕੋਈ ਨਹੀਂ ਮਿਸ ਕਰਦੀ? ਕਿੰਨੇ ਵਜੇ ਦੇਖਦੀ ਹੁੰਦੀ ਆ?
ਜਦੋਂ ਟਾਈਮ ਲੱਗੇ।
ਕਿਹਦੇ ਫੋਨ ਤੇ? ਮੰਮੀ ਦੇ ਕਿ ਡੈਡੀ ਦੇ?
ਜਦੋਂ ਫੋਨ ਚ ਹੱਥ ਚ ਆ ਜੇ।
ਹੈ?
ਮੰਮੀ ਦੇ।
ਮੰਮੀ ਦੇ ਫੋਨ ਤੇ ਦੇਖਦੀ ਆ, ਡੈਡੀ ਦੇ ਫੋਨ ਤੇ ਨਹੀਂ ਦੇਖਦੀ? ਕਿਉਂ ਕਿ ਦਿੰਦੇ ਹੀ ਨਹੀਂ? ਮੰਮੀ ਦੇ ਦਿੰਦੀ ਆ ਨਾ ਲਾਲਚ ਦੀ ਮਾਰੀ। ਮੰਮੀ ਕਹਿੰਦੀ ਵੀ ਚੱਲ ਕੋਈ ਨੀ ਦੇਖ ਲਓ ਜਵਾਕੋ। ਆਏ ਮੰਤਰੀਆਂ ਨੂੰ ਕਰੂਗਾ ਨਾ ਬਾਈ, ਉਹ ਬਾਰੀ ਚ ਲੱਗ
ਮੈਂ ਕਰ ਲੋਕਾਂ ਸੀਸੇ ਲਵਾ ਕੇ ਮਗਰ ਆਇਆ ਕਰਦੇ ਜਾਂਦੇ ਮੰਤਰੀਆਂ ਨੂੰ ਜਾਂ ਵਿਚਾਲੇ ਮੂਹਰੇ ਕਰ ਕਿਆ ਹੋਈ ਨਹੀਂ ਲਿਆਵਾਂਗੇ ਭੂਆ, ਕੋਈ ਗੱਲ ਨਹੀਂ ਹਨਾ ਵੀ ਦਿਨ ਆਉਂਦੇ ਸਹੀ ਕਿ ਨਹੀਂ।
ਸਭ ਚੰਬਲ ਗਿਆ ਸੀ ਇੱਕ ਤੋਂ ਵੱਧ ਹੋ ਗਈ ਆ।
ਚੱਲ ਠੀਕ ਆ, ਬਾਏ ਬਾਏ। ਠੀਕ ਆ, ਠੀਕ ਆ, ਬਾਏ ਬਾਏ।
ਤੇਰੇ ਮਗਰ ਤਾੜਨਗੇ, ਤੇਰੀ ਕੋਈ ਇੱਜ਼ਤ ਨਹੀਂ, ਤੇਰੇ ਮਗਰ ਤਾੜਨਗੇ ਉਹ।
ਆ ਵੇ ਸਹੀ।
ਇਹ ਕਹਿੰਦਾ ਮੰਤਰੀ ਮਗਰ ਹੀ ਬਹਿੰਦੇ ਹੁੰਦੇ ਆ।
ਮੰਤਰੀ ਆ ਮੂਹਰੇ ਆ
ਇਹ ਕਹਿੰਦਾ ਜਾਣਾ ਨਹੀਂ ਬਾਈ, ਰਹਿ ਪਾ ਤੂੰ।
ਤੇ ਰਹਿ ਪਾ ਨਾ। ਇਹ ਸਾਰਿਆਂ ਨੂੰ ਕਹਿ ਸਤਿ ਸ੍ਰੀ ਅਕਾਲ ਐਂ ਕਹਿ ਦੇ, ਤੂੰ ਵੀ ਮੰਨ।
ਇਹ ਕਹਿੰਦਾ ਕਹਿੰਦੀ ਮੈਂ ਰਹਿਣਾ।
Light camera action.
ਮੈਂ ਲੈ ਕੇ ਆਈ ਅੱਜ ਕੱਢ ਕੇ ਗਰੀਬੀ ਚੱਕ ਕੇ ਆਈ ਅੱਜ।
ਚੀਜ਼ਾਂ ਦਿਖਾਈਆਂ ਜਾ ਰਹੀਆਂ ਪੀਤੇ ਜਿਹੜੀ ਅੱਜ ਲੈ ਕੇ ਆਈ ਹੈ।
ਸ਼ਾਪਿੰਗ ਕਰਕੇ ਦੇਖੋ।
ਆ ਪੀਤੇ ਬੈਲੀ ਲੈ ਕੇ ਆਈ ਹੈ। ਮੈਂ ਤੁਹਾਨੂੰ ਕੈਮਰਾ ਇੱਥੋਂ ਨੇੜੇ
ਹੈ
ਮੋਹਰ ਲੱਗੀ ਹੋਈ ਆ।
ਦਿਖਾਉਣੀ ਆ।
ਕੋਈ ਕਹੀ ਨੇ ਗਰੀਬੀ ਚੱਕ ਕੇ ਆਈ ਅੱਜ ਮੈਂ।
ਨਹੀਂ ਪੈ ਤੇ ਹੈਗੀ ਮੇਰੀ।
ਕਦੇ ਵੀ ਨਹੀਂ ਪਹਿਲਾਂ, ਕਦੇ ਵੀ ਨਹੀਂ ਮੈਂ ਜੀ ਬੈਲੀ ਲੈਤੀ, ਫਸਟ ਟਾਈਮ ਹੀ ਲੈਤੀ ਆ।
ਮੈਂ ਤਾਂ ਪਹਿਲਾਂ ਲਾਇਆ ਹੀ ਸੀਗੀ 1400 ਰੁਪਏ, ਪੀਤੇ ਨੇ ਅੱਜ ਲਾਤਾ।
1400 ਦੀ ਆਈ ਹੈ।
ਹਾਂ, ਸੋਹਣੀ ਆ ਨਾ ਅੰਮਾ?
ਉਹ ਤੇ ਰੇਟ ਵੀ ਨਾਲ ਨਾਲ ਹੀ ਦੱਸੀ ਚੱਲੀ, ਮੁੜ ਕੇ ਫਿਰ ਸਾਰੇ ਜਣੇ ਕਮੈਂਟਾਂ 'ਚ ਪੁੱਛ ਲੱਗ ਜਾਂਦੇ।
ਸੋਹਣੀ ਆ।
ਆ ਫੁੱਲ ਵਾਲੀਆਂ ਫੇਰ ਲੈ ਆਈ।
ਇਹ ਨਹੀਂ ਲੈਂਦਾ ਮੰਮਾ ਫੁੱਲ।
ਦੌੜ ਕੇ ਲੈਂਦੀ ਲੈਂਦੀ।
ਸੋਹਣੀਆਂ,
ਇਹ ਵੀ ਪੀਤੇ ਲੈ ਕੇ ਆਈ ਹੈ।
ਬਹੁਤ ਸੋਹਣੀਆਂ।
ਸਾਂਝੀਆਂ ਜਿਹੀਆਂ ਹੀ ਆ ਵੈਸੇ ਇਹ ਤਾਂ।
ਇਹ ਤਾਂ ਸਮਝ ਗਈ ਹੈ ਚੱਪਲਾਂ। This is ਸੀਰਾ ਭੂਆ ਲੈ ਕੇ ਆਈ ਆ। This is ਸੀਰਾ ਭੂਆ ਲੈ ਕੇ ਆਈ ਆ ਆਡਾ ਦੀਆਂ। ਜਿੱਡਾ ਭੂਆ ਦਾ ਪੈਰ ਆਏ ਨੇ ਕਹਿੰਦੇ ਨਿੱਕੀ ਚੱਪਲਾਂ।
ਇਹ ਕਿਹੜੇ ਲੈਦਰ ਚ ਤਾਂ ਨਹੀਂ ਕਿ ਲੈਦਰ ਚ ਹੈ?
ਪਤਾ ਨਹੀਂ।
ਤਾਂ ਲੈਦਰ ਹੀ ਆ।
ਹਾਂ, ਵਾਸ਼ੇਬਲ ਆ।
ਹਾਂ ਹਾਂ।
ਪਾਣੀ ਪੂਣੀ ਜਿਵੇਂ ਮਰਜ਼ੀ ਪਾਈ ਚੱਲ।
ਲੈ ਮੰਮੀ ਦਾ ਗੁੱਤ ਗੱਤ ਕੱਢ ਕੇ ਲਿਆਰਤੀ।
ਨਹੀਂ, ਬਹੁਤ ਸੋਹਣੀਆਂ,
ਕੱਢਦੀ ਮੈਂ ਤਾਂ, ਮੈਂ ਇਹਦਾ ਕੀ ਕਰਾਉਣਾ ਹੁਣ ਵਿੱਚ ਵੱਜਿਆ।
ਹਾਂ,
ਨਾਲੇ ਹੀਲ ਵਾਲੀ ਹੈ ਚੱਪਲ, ਵਧੀਆ ਸੋਹਣੀ ਆ।
ਨਹੀਂ ਸੀ, ਬਹੁਤ ਸੋਹਣੀ।
ਸੋਹਣੀ ਆ ਨਾ ਭੂਆ, ਆਉਣ ਜਾਣ ਨੂੰ ਕਿਤੇ ਮਰਜ਼ੀ ਪੈ ਜਾਂਦੀ, ਠੀਕ ਹੈ।
ਹਾਂ,
ਤੇ ਇੱਕ ਬੱਬੂ ਲਈ ਆ।
ਇਹ ਵੀ ਸਾਂਝੀਆਂ ਹੀ ਆ ਸਾਡੀਆਂ।
ਮਤਲਬ ਆਹ ਦੋ ਜੋੜੇ ਅਸੀਂ ਚੱਪਲਾਂ ਦੇ ਲੈ ਕੇ ਆਈਆਂ, ਕਹਿਣ ਦਾ ਭਾਵ ਇਹ ਹੈ।
ਆਹ ਸਾਰਿਆਂ ਨਾਲੋਂ ਹੀ ਵਧੀਆ।
ਕਰਾਤੀ ਬੇਇੱਜ਼ਤੀ।
ਕਰਾਤੀ ਬੇਇੱਜ਼ਤੀ।
ਮੈਂ ਦੇਖਣੀ ਹੈ।
ਗੁਰਸਮੇਰ ਉਰੇ ਆਈ ਪੁੱਤ,
ਬੇਇੱਜ਼ਤੀ
ਕੋਈ ਨਹੀਂ ਦੇਖ ਲਈ।
ਉਰੇ ਨੂੰ ਆ ਪੌੜੀਆਂ ਥੱਲੇ ਖੁੰਝੇ ਚ ਬਾਹਰ ਸੁੱਟ ਗਈ
ਕੀ, ਇਹ ਨਾ ਦੂਜਾ ਉਹ ਆ ਵੀ ਨਾ ਤਾਂ ਵਾਲੀ ਸ਼ੋਅ ਜੀ ਵਾਲੀ ਆ ਚੀਜ਼।
ਹਾਂ, ਸਿੰਪਲ ਆ, ਗਰਮੀਆਂ ਚ ਪਾਉਣ ਨੂੰ ਵਧੀਆ ਆ।
ਖੜੇ ਉਧਰ ਨੂੰ।
ਤੇ ਫਿਰ ਮੈਨੂੰ ਆ ਬੇਕਾਰ ਲੱਗੂਗੀ।
ਹਾਂ, ਸਿੰਪਲ ਆ, ਵਧੀਆ।
ਨਹੀਂ ਬੇਕਾਰ ਪੀਤੇ, ਉਰੇ ਫੜਾ ਮੈਨੂੰ ਇੱਧਰ, ਮੈਂ ਤੈਨੂੰ ਪਾ ਕੇ ਚੈੱਕ ਕਰਕੇ ਦਿਖਾਵਾਂ।
ਹਾਂ ਹਾਂ ਹਾਂ, ਉਹ ਆ ਵੀ ਬਹੁਤ ਸੋਹਣੀ ਚੱਪਲ।
ਸੋਹਣੀ ਹੈ ਨਾ?
ਨਹੀਂ, ਇਹ ਤੁਹਾਡੇ ਕਿਵੇਂ ਆ ਚੱਪਲਾਂ?
ਮੰਮਾ ਸਾਡੇ ਮੇਜ਼ 'ਚ ਨਹੀਂ
ਇਹ ਤਾਂ ਵੱਡੀਆਂ ਚੱਪਲਾਂ
ਨਹੀਂ ਨਹੀਂ, ਮੇਜ਼ ਦੀਆਂ,
ਵੱਡੀਆਂ।
ਹੈ, ਵੱਡਾ ਇੱਕ ਨੰਬਰ।
ਮੇਜ਼ ਦੀਆਂ। ਨਹੀਂ ਨਹੀਂ,
ਮੇਰੇ।
ਅੱਜ ਤਾਜੂ ਵਰਗੇ ਲੋਈ ਜਾਂਦੇ ਆ, ਲੋਈਆਂ ਲੂਈਆਂ ਕਰੀ ਜਾਂਦੇ ਆ।
ਉਂਗਲ ਨੂੰ ਆਇਆ ਹੱਥ ਬਾਹਰ।
ਤਾਜੂ ਅੱਜ ਪਤਾ ਲੱਗਿਆ ਵੀ ਸਾਡੇ ਘਰੇ ਤਾਜੂ ਆਇਆ।
ਹਾਂ, ਇੱਧਰ ਭੂਆ ਵਰਗਿਆਂ ਦਾ ਦੁੱਧ ਮਿਲਕ ਚੱਲ ਰਿਹਾ, ਤੇ ਆਂਟੀ ਦਾ ਫੋਨ ਚੱਲ ਰਿਹਾ ਤੇ ਬੱਬੂ ਸੌਂ ਗਈ, ਭਾਬੀ ਉਹਦਾ ਦੁੱਧ ਪਈ ਜਾਂਦੀ ਆ।
ਹੁਣ ਤਾਂ ਜਮਾਂ ਨਹੀਂ ਪਤਾ।
ਹੈਂ ਐ ਕਿਵੇਂ ਆ?
ਮਾਮੀ ਦਾ ਇੱਧਰ ਬੈਠੀਆਂ।
ਮਾਮੀ ਤੋਂ ਇੱਧਰ ਬੈਠੀਆਂ, ਤਾਜੂ ਨੂੰ ਸੰਭਾਲ ਰਹੀਆਂ। ਅੱਜ ਪਤਾ ਨਹੀਂ ਤਾਜੂ ਨੂੰ ਹੈ ਵੀ।
ਕਿੰਨੇ ਦਿਨਾਂ ਤੋਂ ਬੱਚਾ ਤਾਂ ਕਿੰਨੇ ਦਿਨਾਂ ਤੋਂ?
2 ਮਹੀਨੇ।
2 ਮਹੀਨੇ ਹੋ ਗਏ ਤੈਨੂੰ ਗਈ ਨੂੰ ਹੈਂ?
ਹਾਂ, ਨਜ਼ਰ ਲੱਗ ਗਈ ਵੀ ਤਾਜੂ ਨੂੰ।
ਅੱਛਾ। ਹਾਂ ਹਾਂ, ਸੀ ਨਜ਼ਰ ਤਾਂ ਕਾਹਦੀ ਲੱਗ ਗਈ ਇਹਨੂੰ।
ਅੱਜ ਪਤਾ ਲੱਗਿਆ ਵੀ ਕੋਈ ਸਾਡੇ ਘਰੇ ਤਾਜ ਵਤਨ ਆਈ ਹੈ।
ਉਹ ਅੱਜ ਰੋਈ ਹੈ ਸ਼ਾਮ ਆਪਣੀ ਤਾਜਵਤਨ, 1.5 ਮਹੀਨੇ ਦੀ ਹੋ ਗਈ।
ਕੁਝ ਦੁਖਦਾ ਹੋਣਾ ਮਾੜਾ ਮੋਟਾ, ਨਿੱਕੀ ਹੋਣੀ, ਹੋਰ ਤਾਂ ਕੁਝ ਨਹੀਂ ਹੋਣਾ।
ਹੁਣ ਤਾਂ ਰੋਈ ਰੋਈ ਜਾਂਦੀ ਹੈ, ਰੋਈ ਰੋਈ।
ਇਹ ਤਾਂ ਕਹਿੰਦੇ ਅਸੀਂ ਪੀਣੇ ਨਹੀਂ, ਇੱਥੇ ਆ ਕੇ ਤੇ ਨਾ ਦੁੱਧ ਬੰਦ ਹੋ ਜਾਂਦਾ।
ਨਹੀਂ, ਇਹਨੂੰ ਭੁੱਖ ਵਾਲੀ ਲੱਗੀ ਜਾਂਦੀ ਆ।
ਅੱਛਾ, ਭੁੱਖ ਹੋਈ ਲੱਗੀ ਜਾਂਦੀ ਆ।
ਅੱਜ ਭੁੱਖ।
ਤਾਜ ਵਤਨ ਸੱਚ ਇਹਨਾਂ ਨੇ ਤਾਂ ਪਹਿਲੀ ਵਾਰੀ ਦੇਖੀ ਆ।
ਲੈਣੀ ਮੈਨੂੰ ਦੱਸ।
ਹੈਂ ਭੂਆ, ਇਹਨਾਂ ਨੇ ਪਹਿਲੀ ਵਾਰੀ ਦੇਖੀ ਆ ਤਾਜ ਵਤਨ? ਤੁਸੀਂ ਪਹਿਲੀ ਵਾਰੀ ਦੇਖੀ, ਪਰ ਫਸਟ ਟਾਈਮ ਦੇਖਿਆ।
ਵੇਖਿਆ ਸੀ।
ਉਹ ਤਾਂ ਫਿਰ ਸ਼ੀਸ਼ੇ ਵਿੱਚ ਹੀ ਦੇਖੀ ਸੀਗੀ, ਕੋਲੋਂ ਤਾਂ ਨਹੀਂ ਦੇਖੀ ਸੀ।
ਹੋਰ ਵੀ।
ਕੋਲੋਂ ਤਾਂ ਬਸ ਕੱਲੀ ਉਹ ਤੇ ਦੇਖ ਦਿੰਦੇ ਸੀ ਨਾ ਵੀਡੀਓ ਕਾਲ ਤੇ, ਹਨਾ ਸੂਰੀ ਨਾ?
ਤਾਜੂ ਤਾਜੂ।
ਤਾਜੂ ਤਾਜੂ।
ਗੋਲੂ ਮੋਲੂ ਗੋਲੂ।
ਲਓ ਜੀ, ਤੇ ਹੋਪਫੁਲੀ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਪਹਿਲਾਂ ਆਪਾਂ ਮਾਰਨਿੰਗ ਗਏ ਸੀਗੇ ਭੂਆ ਵਰਗਿਆਂ ਨੂੰ ਲੈਣ, ਫਿਰ ਉਸ ਤੋਂ ਬਾਅਦ ਬਠਿੰਡੇ ਕੁਝ ਕੁ ਕੰਮ ਸੀਗੇ, ਉਹ ਵੀ ਕੀਤੇ।
ਕੀਤੀ ਸ਼ਾਪਿੰਗ।
ਫਿਰ ਉਸ ਤੋਂ ਬਾਅਦ ਕੱਪੜੇ ਸਟਿਚ ਕਰਨੇ ਦੇਣ ਗਏ, ਫਿਰ ਆ ਕੇ ਤੋਰੀਆਂ ਤੋੜੀਆਂ, ਫਿਰ ਆ ਕੇ ਜਿਹੜੇ ਪਾਰਸਲ ਸੀ ਉਹ ਪੈਕ ਕੀਤੇ। ਮਤਲਬ ਅੱਜ ਜਿਹੜਾ ਸ਼ਡਿਊਲ ਸੀਗਾ ਥੋੜਾ ਹੈਕਟਿਕ ਸੀਗਾ, ਜਿਹੜਾ ਕੱਲ ਨੂੰ ਆਪਾਂ ਫ੍ਰੀ ਆ, ਕੱਲ ਨੂੰ ਸਾਰਾ ਦਿਨ, ਫਿਰ ਪਰਸੋਂ ਤੋਂ ਫਿਰ ਕੰਮ ਸ਼ੁਰੂ ਹੋ ਜਾਣਗੇ। ਕੱਲ ਨੂੰ ਆਪਾਂ ਸਾਰਾ ਦਿਨ ਕਰਾਂਗੇ ਰੈਸਟ ਤੇ ਕੁਝ ਫਨ ਸ਼ਨ ਕਰਾਂਗੇ। ਬੱਚਾ ਪਾਰਟੀ ਆਈ ਹੈ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਹੋਪਫੁਲੀ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਓ ਪ੍ਰੈਸ। Bye, take care, good night, good night, good night.